ਜਗਤਾਰ ਸਿੰਘ ਹਵਾਰਾ ਅਤੇ ਕਈ ਹੋਰ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਰਿਹਾਈ ਦੀ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਦੂਜੇ ਪਾਸੇ ਸਰਕਾਰ ਦਾ ਵਿਰੋਧ ਵੀ ਹੋ ਰਿਹਾ ਹੈ। ਦੱਸ ਦਈਏ ਕਿ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਤਿੱਖੇ ਨਿਸ਼ਾਨੇ ਜਿਹੜੇ ਕਿ ਸਰਕਾਰ ਦੇ ਉੱਤੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ, 32 ਸਾਲ ਗੁਜ਼ਰ ਚੁੱਕੇ ਨੇ, ਪਰੰਤੂ ਅਜੇ ਤੱਕ ਕੋਈ ਵੀ ਬੰਦੀ ਸਿੰਘ ਬਾਹਰ ਨਹੀਂ ਆਇਆ ਤੇ ਜਦੋਂ ਵੀ ਰਿਹਾਈ ਦੀ ਗੱਲ ਕੀਤੀ ਜਾਂਦੀ ਹੈ ਤਾਂ ਸਰਕਾਰ ਦੇ ਵੱਲੋਂ ਲਗਾਤਾਰ ਕੋਈ ਨਾ ਕੋਈ ਜਿਹੜੀ ਕਿ ਸਾਜ਼ਿਸ਼ ਰਚੀ ਜਾਂਦੀ ਹੈ ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਲਗਾਤਾਰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੋਰ ਕੀ ਕਹਿਣਾ।
ਕਿ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ 1984 ਦੇ ਸਾਕੇ ਤੋਂ ਇੰਨੇ ਪੀੜਤ ਹੋਈਆਂ ਆਤਮਾਵਾਂ, ਉਹਨਾਂ ਨੇ ਜੇ ਕੋਈ ਸਟੈਪ ਚੱਕਿਆ, ਅੱਜ 35-35 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ, ਅੱਜ 28-28, 29-29 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ। ਅੱਜ ਬੇਇਨਸਾਫੀ ਐਡੀ ਵੱਡੀ ਆ ਕਿ 20 ਸਾਲ ਤੋਂ ਬਾਅਦ ਬਾਹਰ ਆ ਜਾਂਦੇ ਸਾਰੇ, ਪਰ ਸਾਨੂੰ 35 ਸਾਲ ਵੀ ਇਨਸਾਫ ਨਹੀਂ ਮਿਲਣਾ। ਇਹ ਬੇਇਨਸਾਫੀਆਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਅੱਜ ਵੀ ਮੌਕੇ ਦੀਆਂ ਸਰਕਾਰਾਂ ਇਹ ਬੇਇਨਸਾਫੀ ਕਰ ਰਹੀਆਂ। ਆਪ ਫੈਸਲੇ ਕਰਕੇ ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖਹਿੜਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਦੀ ਨੋਟੀਫਿਕੇਸ਼ਨ ਹੋ ਗਈ, ਅੱਜ ਲਾਗੂ ਨਹੀਂ ਕੀਤੀ। ਸੋ ਸਾਨੂੰ ਤਾਂ ਇਨਸਾਫ ਲੈਣ ਲਈ ਵੀ ਸੰਘਰਸ਼ ਕਰਨੇ ਪੈਂਦੇ ਆ। ਤੇ ਮੈਂ ਕਹਿ ਸਕਦਾ ਕਿ ਜੇ ਆਪਾਂ ਸਾਰਾ ਪੰਥ ਖਾਲਸਾ ਜੇ ਇਸ ਗੱਲ ਦਾ ਏਕਾ ਕਰ ਲੈਣ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅੱਜ ਕੌਮ ਦੇ ਵਿੱਚ ਵੰਡੀਆਂ ਬਹੁਤ ਵੱਡੀਆਂ ਵੱਡੀਆਂ ਪਾਈਆਂ ਆ, ਅੱਜ ਕੌਮ ਨੂੰ ਵੰਡਣ ਦਾ ਯਤਨ ਕੀਤਾ ਜਾ ਰਿਹਾ। ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਚੇਤਾ ਕਰ ਲਓ, ਮੈਂ ਲੰਮਾ ਨਹੀਂ ਬੋਲਣਾ ਕਿ ਉੱਥੋਂ ਤਖਤ ਹਜ਼ੂਰ ਸਾਹਿਬ, ਪਟਨਾ ਸਾਹਿਬ, ਦਿੱਲੀ, ਹਰਿਆਣਾ ਤੇ ਹੁਣ ਪੰਜਾਬ, ਇਹ ਤੁਹਾਡੇ ਧਰਮ ਦੀਆਂ ਵੱਡੀਆਂ ਜਥੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਆ। ਹਰਿਆਣੇ ਦੇ ਵਿੱਚ ਦੇਖੋ ਅੱਜ ਐਡਮਿਨਿਸਟ੍ਰੇਟਰ ਲੱਗਾ ਆ, ਦਿੱਲੀ ਦੇ ਵਿੱਚ ਪ੍ਰਧਾਨ ਦੇ ਅਧਿਕਾਰ ਖੋਹ ਲਏ। ਕਿਉਂ ਖੋਹੇ ਗਏ? ਇਸ ਕਰਕੇ ਕਿਉਂਕਿ ਸਰਕਾਰੀ ਦਖਲਅੰਦਾਜ਼ੀ ਆ ਤੇ ਸਰਕਾਰਾਂ ਧਰਮ ਨਹੀਂ ਚੱਲਣ ਦਿੰਦੀਆਂ, ਸਰਕਾਰਾਂ ਆਪਣੇ ਹਿੱਤਾਂ ਦੀ ਪੂਰਤੀ ਕਰਦੀਆਂ। ਤੋ ਇਸੇ ਕਰਕੇ ਪੰਥ ਦੀ ਦੂਜੀਆਂ ਜਮਾਤਾਂ ਵੀ ਜਿਨ੍ਹਾਂ ਨੂੰ ਅੱਜ ਢਹਿ ਢੇਰੀ ਕਰਨ ਦਾ ਬਹੁਤ ਕੋਝਾ ਯਤਨ ਕੀਤਾ ਜਾ ਰਿਹਾ, ਕਿਉਂਕਿ ਜਿਸਲੇ ਕਿਸੇ ਕੌਮ ਦਾ ਨੁਕਸਾਨ ਕਰਨਾ ਹੋਵੇ, ਕਹਿੰਦੇ ਉਹਦਾ ਇਤਿਹਾਸ ਕਮਜ਼ੋਰ ਕਰ ਦਿਓ, ਉਹਦੀ ਜਿਹੜੀ ਜਥੇਬੰਦੀ ਉਹਨੂੰ ਕਮਜ਼ੋਰ ਕਰ ਦਿਓ। ਪਰ ਇਹ ਪੰਥ ਖਾਲਸੇ ਦੀਆਂ ਜਥੇਬੰਦੀਆਂ 104 ਸਾਲ ਪਹਿਲਾਂ ਖਾਲਸੇ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ ਇਹਨਾਂ ਦੀ ਨੀਂਹ ਰੱਖੀ ਸੀ। ਇਹਨੂੰ ਮਿਟਾਉਣ ਵਾਲੇ ਇਸ ਧਰਤੀ ਤੋਂ ਜਾਂਦੇ ਰਹੇ, ਪਰ ਪੰਥ ਖਾਲਸਾ ਹਮੇਸ਼ਾ ਹੀ ਉਜਾਗਰ ਰਿਹਾ।
ਕਿਉਂ ਉਜਾਗਰ ਰਿਹਾ? ਉਹਦਾ ਕੇਂਦਰੀ ਧੁਰਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ। ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ, ਸਾਰਾ ਸਿੱਖ ਪੰਥ ਸਾਰੇ ਆਪਣੇ ਨਿੱਜੀ ਗੁੱਸੇ ਗਿਲੇ ਸਾਰੇ ਤਿਆਗ ਕੇ ਕੇਵਲ ਦਾ ਕੇਵਲ ਇੱਕ ਨਿਰਣਾ ਕਰੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਫਿਰ ਪੰਥ ਖਾਲਸੇ ਦੇ ਜਿਹੜੇ ਆਜ਼ਾਦ ਜਿਹੜੇ ਨਿਸ਼ਾਨ ਸਾਹਿਬ ਝੁੱਲਦੇ ਆ, ਸਾਰੀ ਦੁਨੀਆ ਇਹਨਾਂ ਦੀ ਤਾਬਿਆ ਹੋਊਗੀ। ਤਾਬਿਆ ਕਹਿਣ ਤੋਂ ਭਾਵ ਕਿ ਸਾਰਿਆਂ ਦੇ ਨਾਲ ਇਨਸਾਫ ਹੋਊਗਾ। ਪੰਥ ਖਾਲਸੇ ਨੂੰ ਤਾਂ ਸਾਡੇ ਰਹਿਤ ਮਰਿਆਦਾ ਘੜਨ ਵਾਲਿਆਂ ਨੇ ਕਿੱਡਾ ਵੱਡਾ ਹੀਹਾ ਕੀਤਾ। ਉਹਨਾਂ ਨੇ ਕਿਹਾ ਸਿੱਖ ਇੱਕ ਵਾਰੀ ਅਰਦਾਸ ਕਰੇ, ਸਿੱਖ ਦੋ ਵਾਰੀ ਅਰਦਾਸ ਕਰੇ, ਪੰਥ ਖਾਲਸਾ ਸਮੁੱਚਾ ਅਰਦਾਸ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪੰਥ ਖਾਲਸੇ ਨੂੰ ਏਡਾ ਤਾਣ ਬਖਸ਼ਿਸ਼ ਕੀਤਾ ਤੇ ਪੰਥ ਖਾਲਸੇ ਨੂੰ ਇਹ ਵੀ ਤਾਣ ਬਖਸ਼ਿਸ਼ ਕੀਤਾ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਹੱਠੀਆਂ ਜੱਪੀਆਂ ਤਪੀਆਂ ਤੇ ਸਿੰਘਾਂ ਸਿੰਘਣੀਆਂ ਨੇ ਧਰਮ ਅਸੀਸ ਦਿੱਤੇ। ਤੇ ਪੰਥ ਖਾਲਸੇ ਨੂੰ ਸਤਿਗੁਰੂ ਜੀ ਨੇ, ਉਹ ਮੈਂ ਸਮਝਦਾ ਮਹਾਨ ਸੀ ਜਿਹੜੇ ਸਾਡੇ ਇਹ ਮਰਿਆਦਾ ਦੇ ਘੜਨ ਵਾਲੇ ਸੀ, ਉਹਨੇ ਸਮੁੱਚੇ ਪੰਥ ਖਾਲਸਾ ਨੂੰ ਇਸ ਲੜੀ ਦੇ ਵਿੱਚ ਸਮੋ ਲਿਆ। ਸੋ ਮੈਂ ਅੰਤ ਦੇ ਵਿੱਚ ਜਿੱਥੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਪੂਰਨ ਮਹਾਂਪੁਰਖ, ਬਾਣੀ ਤੇ ਬਾਣਾ, ਸੰਤ ਤੇ ਸਿਪਾਹੀ, ਕਿਉਂਕਿ ਬੜਾ ਹੁੰਦਾ ਸੌਖਾ ਕਹਿਣਾ ਮਹਾਂਪੁਰਖ, ਮਹਾਂਪੁਰਖ ਹੁੰਦਾ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਿਧਾਂਤ ਦਾ ਪਰਨਾਇਆ, ਜਿਹੜਾ ਗੁਰੂ ਪੰਥ ਨੂੰ ਸਮਰਪਿਤ ਆ, ਗੁਰੂ ਗ੍ਰੰਥ ਨੂੰ ਸਮਰਪਿਤ ਆ। ਦਸਮ ਪਾਤਸ਼ਾਹ ਨੂੰ ਪੁੱਛਿਆ ਸੀ ਸਿੱਖਾਂ ਨੇ, ਸਤਿਗੁਰੂ ਜੀ ਕਿੱਥੋਂ ਦਰਸ਼ਨ ਕਰੀਏ? ਕਹਿੰਦੇ ਮੇਰੀ ਆਤਮਾ ਗ੍ਰੰਥ ਵਿੱਚ, ਮੇਰਾ ਸਰੀਰ ਪੰਥ ਦੇ ਵਿੱਚ। ਇਹ ਰਵਾਇਤ ਅੱਜ ਵੀ ਚੱਲੀ ਆਉਂਦੀ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਮਹਾਨ ਜਥੇਬੰਦੀ ਨੇ 1964 ਵਿੱਚ ਇਕੱਲੇ ਨਹੀਂ, ਉਹ ਤੋਂ ਬਾਅਦ ਵੀ ਕਈ ਅਨੇਕਾਂ ਸਥਾਨ ਪੰਜਾਬ ਦੇ ਵਿੱਚ ਵੀ ਆ ਜਿੱਥੇ ਮਹੰਤਾਂ ਦੇ ਕਬਜ਼ੇ ਹੁੰਦੇ ਸੀ। ਔਰ ਆ ਸੋਢਲ ਦੇਖ ਲਓ, ਹਕੀਮਪੁਰ ਦੇਖ ਲਓ, ਬਹੁਤ ਸਾਰੇ ਸਥਾਨ ਉਹ ਨਿੱਜਲੇ ਨਹੀਂ, ਗੁਰੂ ਪੰਥ ਦੀ ਖਾਲਸੇ ਦੀ ਉਹ ਰਵਾਇਤ ਤੇ ਮਰਿਆਦਾ ਦਾ ਉਹਨੂੰ ਉੱਥੇ ਬਹਾਲ ਕਰਨ ਲਈ ਸਾਰਾ ਕੁਝ ਕੀਤਾ। ਮੈਂ ਧੰਨਵਾਦ ਕਰਦਾ ਸਾਡੇ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਜਿਹੜੇ ਪਿਛਲੇ ਸਾਲ ਵੀ ਐਤਕੀ ਵੀ ਉਸ ਮਹਾਨ ਸਾਕੇ ਦੀ ਵੀ ਗੁਰਸ਼ਬਦ ਦੀ ਵੀ ਕਥਾ ਕਰਕੇ ਤੁਹਾਨੂੰ ਨਿਹਾਲ ਕਰਕੇ ਗਏ ਆ। ਉਚੇਚੇ ਤੌਰ ਤੇ ਮੇਰਾ ਵੀਰ ਧਰਮ ਪ੍ਰਚਾਰ ਕਮੇਟੀ ਦਾ ਸਾਡਾ ਮੈਂਬਰ ਜਿਹੜਾ ਦਮਦਮੀ ਟਕਸਾਲ ਦਾ ਬਹੁਤ ਜੁਝਾਰੂ ਆਗੂ ਭਾਈ ਅਜੈਬ ਸਿੰਘ ਜੀ ਅਭਿਆਸੀ, ਉਹ ਵੀ ਸਾਡੇ ਵਿੱਚ ਸੁਸ਼ੋਭਿਤ ਆ, ਸਕੱਤਰ ਸਾਹਿਬਾਨ ਸੁਸ਼ੋਭਿਤ ਆ। ਬਾਬਾ ਜੀ ਦੇ ਨਾਲ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਈਆਂ ਉਹ ਵੀ ਸੁਸ਼ੋਭਿਤ ਆ। ਸੋ ਆਪਾਂ ਹੁਣ ਅਰਦਾਸ ਤੋਂ ਬਾਅਦ ਉਧਰ ਨਾਲ ਹੀ ਛੋਟੇ ਸਥਾਨ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਅਖੰਡ ਪਾਠ, ਉਹ ਤੋਂ ਬਾਅਦ ਅਰਦਾਸ ਤੇ ਥੋੜਾ ਕੁ ਸਮਾਂ ਜਿਹੜਾ ਆ ਉਹ ਦੀਵਾਨ ਵੀ ਚੱਲਣਾ। ਮੈਂ ਬਾਬਾ ਜੀ ਤੋਂ ਉਚੇਚੇ ਤੌਰ ਤੇ ਖਿਮਾ ਚਾਹੁੰਦਾ, ਕਿਉਂਕਿ ਮੈਨੂੰ ਬਹੁਤ ਜ਼ਰੂਰੀ ਰੁਝੇਵੇਂ ਆ ਹੁਸ਼ਿਆਰਪੁਰ ਦੇ ਵਿੱਚ 2, 3, 4, ਤੇ ਮੈਂ ਇਸ ਕਰਕੇ ਥੋੜਾ ਕੁ ਸਮਾਂ ਤੁਹਾਡਾ ਹੋਰ ਲੈਣਾ। ਬੋਲਦਿਆਂ ਬਹੁਤ ਗਲਤੀਆਂ ਕਰ ਗਿਆ ਹੋਊਗਾ, ਕਈਆਂ ਨੂੰ ਚੰਗੀਆਂ ਵੀ ਨਾ ਲੱਗੀਆਂ ਹੋਣਗੀਆਂ, ਮੇਰੀ ਝੋਲੀ ਵਿੱਚ ਪਾ ਦੇਣੀ।